ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਸਰਕਾਰਾਂ ਨੂੰ ਅਪੀਲ ਕਰਦਾ ਵਾਂ ਔਰ ਨਾਲ ਹੀ ਜਿਹੜੇ ਵੀਰ ਵੀਡੀਓ ਦੇਖਦੇ, ਉਹਨਾਂ ਨੂੰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨ ਲਈ ਤੇ ਕਮੈਂਟਾਂ ਰਾਹੀਂ ਮੈਂ ਆਪਣੀਆਂ ਗੱਲਾਂ ਦਾ ਜਿਹੜਾ ਵਾ ਤੁਹਾਡੇ ਕੋਲੋਂ ਜਵਾਬ ਪੁੱਛਣਾ ਚਾਹੁੰਦਾ ਵਾਂ ਕਿ ਜੋ ਹਾਲਾਤ ਅੱਜ ਪੰਜਾਬ ਦੇ ਬਰਸਾਤ ਦੇ ਕਰਕੇ ਹੜ੍ਹਾਂ ਨਾਲ ਬਣੇ ਹੋਏ ਨੇ, ਤੇ ਮੈਂ ਸਰਕਾਰ ਸੈਂਟਰ ਨੂੰ ਵੀ ਅਪੀਲ ਕਰਦਾ ਵਾਂ, ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਵਾਂ ਕਿ ਪੰਜਾਬ ਦੇ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨਾ ਤੁਹਾਡਾ ਪਹਿਲ ਦੇ ਆਧਾਰ ਤੇ ਫਰਜ਼ ਆ ਸਰਕਾਰਾਂ ਦਾ। ਸਾਰੀਆਂ ਸਟੇਟਾਂ ਦੇ ਵਿੱਚ ਇਸ ਟਾਈਮ ਤੇ ਪਾਣੀ ਨੇ ਜਿਹੜਾ ਵਾ ਤਬਾਹੀ ਮਚਾਈ ਹੋਈ ਆ ਔਰ ਜਿੰਨੀਆਂ ਸਟੇਟਾਂ ਵਾ, ਸਰਕਾਰ ਜਿਹੜੀਆਂ ਵਾ ਉਹ ਸੈਂਟਰ ਦੇ ਰਿਲੇਟਡ ਚੱਲਦੀਆਂ ਤੇ ਸੈਂਟਰ ਕੋਲੋਂ ਵਧੇਰੇ ਫੰਡ ਹੁੰਦਾ ਵਾ ਤੇ ਜਿੰਨਾ ਜਿੰਨਾ ਸਾਰੀਆਂ ਸਟੇਟਾਂ ਦਾ ਫੰਡ ਬਣਦਾ ਵਾ, ਉਹ ਸਰਕਾਰਾਂ ਨੂੰ ਉਹਨਾਂ ਸੂਬਿਆਂ ਤੱਕ ਦੇਣਾ ਚਾਹੀਦਾ ਵਾ, ਬਿਨਾਂ ਝਿਜਕ ਦੇਣਾ ਚਾਹੀਦਾ ਵਾ ਔਰ ਜੋ ਸਟੇਟਾਂ ਦਾ ਹੱਕ ਬਣਦਾ ਉਹ ਲੋਕਾਂ ਤੱਕ ਪਹੁੰਚਣਾ ਚਾਹੀਦਾ ਵਾ। ਔਰ ਫਿਰ ਜੇ ਸੈਂਟਰ ਸਟੇਟਾਂ ਨੂੰ ਦਿੰਦਾ ਵਾ ਤੇ ਸਟੇਟਾਂ ਦੇ ਜਿਹੜੇ ਮੁੱਖ ਮੰਤਰੀ ਸਾਹਿਬਾਨ ਆ, ਲੀਡਰ ਸਾਹਿਬਾਨ ਆ, ਉਹਨਾਂ ਦਾ ਫਰਜ਼ ਬਣਦਾ ਵਾ ਕਿ ਜਿਨ੍ਹਾਂ ਲੋਕਾਂ ਦਾ ਇਹਨਾਂ ਹੜ੍ਹਾਂ ਕਰਕੇ ਨੁਕਸਾਨ ਹੋਇਆ ਵਾ, ਉਹਨਾਂ ਲੋਕਾਂ ਦੇ ਘਰਾਂ ਤੱਕ ਜਿਹੜਾ ਵਾ ਉਹ ਜਿਹੜਾ ਵਾ ਫੰਡ ਆ, ਉਹ ਪਹੁੰਚਣਾ ਚਾਹੀਦਾ ਵਾ। ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਮਾਲ ਚਲਾ ਗਿਆ, ਕਿਸੇ ਦਾ ਜਾਨੀ ਨੁਕਸਾਨ ਵੀ ਹੋ ਗਿਆ ਔਰ ਉਹਦਾ ਪੂਰਾ ਜਾਇਜ਼ਾ ਲਾ ਕੇ ਉਹਦੀ ਸਾਰੀ ਜਿਹੜੀ ਆ ਇਨਕੁਆਇਰੀ ਦੇ ਮੁਤਾਬਕ, ਜੋ ਪ੍ਰੋਟੋਕੋਲ ਸਰਕਾਰ ਆਪਣਾ ਰੱਖਦੀ ਹੁੰਦੀ ਆ, ਉਹਦੇ ਮੁਤਾਬਕ ਉਹਦਾ ਬਣਦਾ ਮੁਆਵਜ਼ਾ ਉਹਨਾਂ ਲੋਕਾਂ ਨੂੰ ਮਿਲਣਾ ਚਾਹੀਦਾ ਵਾ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋ ਗਿਆ, ਮਸ਼ੀਨਰੀਆਂ ਰੁੜ੍ਹ ਗਈਆਂ, ਟਰੈਕਟਰਾਂ ਤੱਕ ਰੁੜ੍ਹ ਗਏ, ਮਾਲ ਡੰਗਰ ਰੁੜ੍ਹ ਗਿਆ ਔਰ ਘਰ ਢਹਿ ਗਏ, ਉਹਨਾਂ ਸਾਰਿਆਂ ਲੋਕਾਂ ਨੂੰ ਮਿਲਣਾ ਚਾਹੀਦਾ ਵਾ। ਜਿੱਥੇ NGO, ਜਥੇਬੰਦੀਆਂ, ਸਿੱਖ ਸੰਤਾਂ, ਮਹਾਂਪੁਰਖ ਲੋਕਾਂ ਦਾ ਸਹਿਯੋਗ ਕਰ ਰਹੇ ਆ, ਉੱਥੇ ਸਰਕਾਰ ਨੂੰ ਵੀ ਜੰਗੀ ਪੱਧਰ ਤੇ ਲੋਕਾਂ ਦਾ ਸਹਿਯੋਗ ਕਰਨਾ ਚਾਹੀਦਾ ਵਾ। ਇਹ ਮੇਰੀ ਜਥੇਬੰਦੀ ਵੱਲੋਂ ਅਪੀਲ ਆ ਕਿ ਹਾਂ, ਇੱਕ ਮੈਂ ਨਾਲ ਦੀ ਨਾਲ ਸੁਝਾਅ ਦੇਣਾ ਚਾਹੁੰਦਾ ਵਾਂ, ਉਹ ਸੁਝਾਅ ਨੂੰ ਵੀ ਤੁਸੀਂ ਸੰਗਤ ਨੇ ਪ੍ਰਵਾਨ ਕਰਨਾ ਵਾ ਕਿ ਇਸ ਟਾਈਮ ਤੇ ਜਿਹੜੀ ਉੱਥੇ ਜ਼ਰੂਰਤ ਆ, ਰੋਟੀ, ਪਾਣੀ ਤੇ ਮਾਲ ਦਾ ਚਾਰਾ, ਉਹ ਕਈਆਂ ਜਗ੍ਹਾ ਤੇ ਬਹੁਤ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਪਹੁੰਚ ਰਿਹਾ ਵਾ। ਬਾਕੀ ਮੈਂ NRI ਵੀਰਾਂ ਨੂੰ ਇਹ ਗੱਲ ਕਹੂੰਗਾ ਕਿ ਤੁਸੀਂ ਇਸ ਟਾਈਮ ਤੇ ਤੁਹਾਡੇ ਕੋਲੋਂ ਜੋ ਵੀ ਤੁਸੀਂ ਪੰਜਾਬ ਲਈ ਮਦਦ ਭੇਜਣੀ ਆ, ਉਹਨੂੰ ਹਜੇ ਆਪਣੇ ਕੋਲੋਂ ਜਿਹੜਾ ਵਾ ਸੰਕੋਚ ਕੇ ਰੱਖੋ ਔਰ ਜਦੋਂ ਹੜ੍ਹਾਂ ਦਾ ਪ੍ਰਕੋਪ ਖਤਮ ਹੋ ਜਾਂਦਾ ਵਾ, ਪਾਣੀ ਉਤਰ ਜਾਂਦਾ ਵਾ, ਕਿਉਂਕਿ ਸਦਾ ਨਾ ਤਾਂ ਹੜ੍ਹ ਰਹਿਣੇ ਹੀ ਆ ਤੇ ਨਾ ਰਹੇ ਹੀ ਆ ਤੇ ਨਾ ਇਹ ਡੱਕੇ ਜਾ ਸਕਦੇ ਆ, ਕਿਉਂਕਿ ਕੁਦਰਤੀ ਆਫਤ ਨਾਲ ਜਿਹੜਾ ਵਾ ਕਿਸੇ ਵੀ ਤਰੀਕੇ ਨਾਲ ਜਿਹੜਾ ਵਾ ਅਸੀਂ ਲੜ ਨਹੀਂ ਸਕਦੇ। ਕੇਵਲ ਤੇ ਕੇਵਲ ਉਸ ਪ੍ਰਮਾਤਮਾ ਅਗਾੜੀ ਅਰਦਾਸ ਕਰਦੇ ਹਾਂ, ਪ੍ਰਮਾਤਮਾ ਤੂੰ ਇਸ ਜਿਹੜੀ ਆਫਤ ਨੂੰ ਰੋਕ। ਉਹ ਚਾਹਵੇ ਤਾਂ ਰਾਤੋਂ ਰਾਤ ਇਹਨੂੰ ਥੱਲੇ ਉਤਾਰ ਸਕਦਾ, ਚਾਹਵੇ ਤਾਂ ਰਾਤੋਂ ਰਾਤ ਉੱਪਰ ਚਾੜ੍ਹ ਸਕਦਾ। ਇਹ ਜਿਹੜਾ ਪਾਣੀ ਦਾ ਵਹਾਅ ਆ, ਇਹ ਉਸ ਪ੍ਰਮਾਤਮਾ ਦੇ ਹੱਥ 'ਚ ਹੈ ਵੀ ਉਹਨੇ ਕਿਵੇਂ ਡੱਕਣਾ ਵਾ। ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਵੀ, ਕਿਤੇ ਨਾ ਕਿਤੇ ਅਸੀਂ ਵੀ ਕਸੂਰਵਾਰ ਹਾਂ ਕਿ ਅਸੀਂ ਕੁਦਰਤ ਦੇ ਨਾਲ ਬਹੁਤ ਵੱਡੀ ਛੇੜਛਾੜ ਕਰਦੇ ਹਾਂ, ਕੁਦਰਤ ਦੇ ਜਿਹੜੇ ਸੋਮੇ ਸੀ ਉਹਨਾਂ ਨਾਲ ਬਹੁਤ ਵੱਡੀ ਛੇੜਛਾੜ ਕਰਦੇ ਹਾਂ। ਮੇਰਾ ਕਹਿਣ ਤੋਂ ਭਾਵ ਆ ਕਿ ਜਿਹੜੇ ਵੀਰ NRI ਵੀਰ ਆ, ਉਹ ਵੀ ਆਪਣਾ ਫੰਡ ਜਿਹੜਾ ਸੰਭਾਲ ਕੇ ਰੱਖਣ, ਕਿਉਂਕਿ ਆਹ ਜਿਹੜਾ ਬਰਸਾਤ ਹੋਈ ਆ, ਇਹਨੇ ਬਹੁਤ ਵੱਡੀ ਤਬਾਹੀ ਕੀਤੀ ਆ ਪਾਣੀ ਨੇ, ਕਿਉਂਕਿ ਇਹ ਪਾਣੀ ਜਿਹੜਾ ਵਾ ਬਹੁਤ ਵੱਡੀ ਤਾਦਾਦ ਦੇ ਵਿੱਚ ਆਇਆ। ਇਹਦੇ ਨਾਲ ਬਹੁਤ ਸਾਰਾ ਲੋਕਾਂ ਦਾ ਮਾਲ ਦਾ ਵੀ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ ਔਰ ਇੱਥੋਂ ਤੱਕ ਟਰੈਕਟਰ ਰੁੜ੍ਹ ਗਏ, ਘਰ ਢਹਿ ਗਏ। ਇਸ ਕਰਕੇ ਸਾਰਾ ਕੁਝ ਜਿਹੜਾ ਨਾ ਉਹਨੂੰ ਤੁਸੀਂ ਆਪਾਂ ਇੱਕਦਮ, ਮੈਂ ਨਹੀਂ ਕਹਿੰਦਾ ਕਿ ਸੇਵਾ ਨਾ ਭੇਜੋ, ਸੇਵਾ ਭੇਜੋ, ਪਰ ਸੇਵਾ ਉਹਨਾਂ ਹੱਥਾਂ 'ਚ ਜਾਵੇ ਜਿਨ੍ਹਾਂ ਹੱਥਾਂ ਦਾ ਨੁਕਸਾਨ ਹੋਇਆ। ਸੇਵਾ ਬੇਗਾਨਿਆਂ ਹੱਥਾਂ 'ਚ ਨਾ ਜਾਵੇ ਕਿ ਸਾਡਾ ਵਿਧੀ ਵਿਧਾਨ ਸ਼ੁਰੂ ਤੋਂ ਇਹੋ ਰਿਹਾ ਵਾ ਸਾਡੇ ਵੱਡਿਆਂ ਲੋਕਾਂ ਦਾ, ਵੱਡਿਆਂ ਲੀਡਰਾਂ ਦਾ, ਵੱਡੇ ਜਿਹੜੇ ਜਿਵੇਂ ਕਹਿ ਦਈਏ, ਮੈਂ ਸਿੱਧੇ ਤੌਰ ਤੇ ਕਹੂੰਗਾ ਸਮਾਜ ਸੇਵੀਆਂ ਦਾ, ਕਿ ਬਹੁਤਾ ਕਹਿਣਾ, ਥੋੜ੍ਹਾ ਦੇਣਾ, ਇਹ ਜਿਹੜਾ ਵਾ ਉਹਨਾਂ ਦਾ ਕਸੂਰ ਨਹੀਂ ਗਾ, ਮਾਇਆ ਚੀਜ਼ ਹੀ ਇੱਦਾਂ ਦੀ ਆ। ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦਾ। ਮੈਂ ਇਹ ਗੱਲ ਸੱਚ ਤਾਂ ਕਹਿ ਰਿਹਾ ਕਿ ਜਦੋਂ ਪਿਛਲੀ ਵਾਰ ਹੜ੍ਹ ਆਏ ਸੀ 2023 ਦੇ ਵਿੱਚ, ਉਦੋਂ ਵੀ ਅਸੀਂ ਲੋਕਾਂ ਨੂੰ ਜਾ ਕੇ ਪੁੱਛਿਆ ਤੇ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ ਸੀ ਕਿ ਭਾਜੀ, ਸਾਡੇ ਤੱਕ ਤਾਂ ਕੁਛ ਪਹੁੰਚਾਇਆ ਨਹੀਂ। ਤੇ ਬਹੁਤ ਸਾਰੇ ਲੋਕਾਂ ਨੂੰ ਮਿਲਿਆ ਵੀ ਸੀ ਤੇ ਉਹਨਾਂ ਨੇ ਅੰਦਰ ਕਰ ਲਿਆ ਸੀ ਤੇ ਉਹਨਾਂ ਨੇ ਕਿਹਾ ਸਾਨੂੰ ਜਿਹੜਾ ਵਾ ਮਿਲਿਆ ਹੀ ਨਹੀਂ। ਮਤਲਬ ਵੀ ਅਸੀਂ ਦੇਣ ਵਾਲੇ ਦਾਨੀ ਵੀ ਬਹੁਤ ਬਹੁਤ ਤਗੜੇ ਬੈਠੇ ਨੇ, ਸਰਕਾਰਾਂ ਵੀ ਸਹਿਯੋਗ ਕਰਦੀਆਂ ਵਾ, NGO ਸੰਸਥਾਵਾਂ ਹੁਣ ਓਨੇ ਦਿਨ ਤੋਂ ਉਹ ਹੀ ਲੱਗੇ ਨੇ, ਸੇਵਾਦਾਰ ਲੋਕ, ਸੰਸਥਾਵਾਂ ਸੇਵਾ ਕਰ ਰਹੀਆਂ ਵਾ। ਪਰ ਕਿਤੇ ਨਾ ਕਿਤੇ ਸਾਨੂੰ ਸੇਵਾ ਵੀ ਜਿਹੜੀ ਆ ਨਾ ਸੁਚਾਰੂ ਤਰੀਕੇ ਨਾਲ, ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਆ ਕਿ ਜਿਹੜੇ ਵੀਰਾਂ ਦਾ ਨੁਕਸਾਨ ਹੋਇਆ ਵਾ ਉਹਨਾਂ ਦੀ ਮਦਦ ਹੋਣੀ ਚਾਹੀਦੀ ਆ, ਉਹਨਾਂ ਦਾ ਹਰ ਤਰ੍ਹਾਂ ਦੀ ਪੂਰਤੀ ਹੋਣੀ ਚਾਹੀਦੀ ਆ, ਮੁੜ ਵਸੇਬੇ ਹੋਣੇ ਚਾਹੀਦੇ ਆ। ਇਹ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਵਾਂ ਤੇ ਜਿਹੜੇ ਸਾਡੇ NRI ਵੀਰ ਜਿਹੜੇ ਪੰਜਾਬ ਦਾ ਦਰਦ, ਪੰਜਾਬ ਨਾਲ ਪਿਆਰ ਕਰਦੇ ਆ, ਪੰਜਾਬ ਦੇ ਭਲੇ ਦੀ ਗੱਲ ਕਰਦੇ ਨੇ, ਕਰੋੜਾਂ ਰੁਪਈਆ ਫੰਡ ਭੇਜਦੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵਾਂ ਕਿ ਤੁਸੀਂ ਆਪਣਾ ਪੈਸਾ ਭੇਜੋ, ਆਪਣਾ ਪੈਸਾ ਭੇਜਣ ਦੀ ਬਜਾਏ ਆਪਣੇ ਹੱਥੀਂ ਲਾਉਣ ਦੀ ਕੋਸ਼ਿਸ਼ ਕਰੋ ਕਿ ਜਿਹੜਾ ਤੁਹਾਡਾ ਦਿੱਤਾ ਹੋਇਆ ਦਾਨ ਉਹ ਸਫਲਾ ਹੋ ਸਕੇ। ਮੈਂ ਕਿਸੇ ਤੇ ਸਵਾਲ ਨਹੀਂ ਕਰਦਾ, ਮੈਂ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਦਾ।
ਪਰ ਸਮਾਂ ਹਕੀਕਤ ਇਹ ਬਿਆਨ ਕਰਦਾ ਵਾ ਕਿ ਜਿਨ੍ਹਾਂ ਦੇ ਢਹਿ ਗਏ ਉਹ ਪਹਿਲਾਂ ਵੀ ਰਹਿ ਗਏ, ਤੇ ਇਹ ਨਾ ਗੱਲ ਹੋਵੇ ਕਿ ਜਿਨ੍ਹਾਂ ਦੇ ਢਹਿ ਗਏ ਉਹ ਹੁਣ ਵੀ ਰਹਿ ਗਏ ਵਾਲਾ ਕੰਮ ਨਾ ਹੋਵੇ। ਅਸੀਂ ਸੇਵਾ ਵੀ ਵਧੀਆ ਤਰੀਕੇ ਨਾਲ ਕਰਨੀ ਆ ਔਰ ਮੇਰੀ ਬਾਰ-ਬਾਰ ਸਰਕਾਰ ਨੂੰ ਵੀ ਅਪੀਲ ਆ, ਕਿਉਂਕਿ ਐਡਾ ਵੱਡਾ ਨੁਕਸਾਨ ਸਰਕਾਰਾਂ ਹੀ ਭਰਪਾਈ ਕਰ ਸਕਦੀਆਂ, ਚਾਹੇ ਸੰਗਤਾਂ ਇਕੱਠੇ ਹੋ ਕੇ। ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ ਗਾ ਕਿ ਮੈਂ ਭਰਪਾਈ ਕਰ ਦੂੰਗਾ। ਮੈਂ ਤਾਂ ਕਿਸੇ ਨੂੰ ਇੱਕ ਬੋਤਲ ਪਾਣੀ ਦੀ ਲੈ ਦੂੰ, ਦੋ ਲੈ ਦੂੰਗਾ, ਚਾਰ ਲੈ ਦੂੰਗਾ, ਕਿਸੇ ਨੂੰ ਇੱਕ ਗੱਟਾ ਪੱਠਿਆਂ ਦਾ ਲੈ ਦੂੰਗਾ, ਕਿਸੇ ਨੂੰ ਇੱਕ ਕੁਟੀਆ ਬਣਾ ਕੇ ਦੇ ਸਕਦਾ ਵਾਂ। ਪਰ ਜਿਹੜੇ ਵੱਡੇ ਨੁਕਸਾਨ ਆ, ਉਹ ਸਰਕਾਰਾਂ ਤੇ ਸਾਡੀਆਂ ਜਥੇਬੰਦੀਆਂ ਔਰ ਸਾਡੀਆਂ NGO, ਸਾਡੇ NRI ਵੀਰ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਪਹਿਲਾਂ ਵੀ ਪੰਜਾਬ ਦਾ ਭਲਾ ਕਰਦੇ ਨੇ, ਪਹਿਲਾਂ ਵੀ ਪੰਜਾਬ ਦਾ ਭਲਾ ਮੰਗਦੇ ਨੇ, ਪਹਿਲਾਂ ਵੀ ਬਹੁਤ ਸਾਰੇ ਜਿਹੜੇ ਜਦੋਂ ਕਿਤੇ ਆਫਤ ਆਉਂਦੀ ਆ, ਲੱਖਾਂ ਰੁਪਈਆ ਜਿਹੜਾ ਵਾ ਪੰਜਾਬ ਨੂੰ ਫੰਡ ਭੇਜ ਦਿੰਦੇ ਨੇ। ਹੁਣ ਵੀ ਉਹਨਾਂ ਨੂੰ ਅਪੀਲ ਆ ਕਿ ਮਦਦ ਕਰਿਓ, ਪਾਣੀ ਉਤਰ ਜਾਂਦਾ ਵਾ, ਲੋਕਾਂ ਦੇ ਮਿਆਨੇ ਲਾਏ ਜਾਣ, ਕਿਹਦਾ ਕਿਹਦਾ ਨੁਕਸਾਨ ਹੋਇਆ ਵਾ, ਫਿਰ ਉਹਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।